ਸਿੱਖ ਪੰਥ, ਸਿੱਖ ਇਤਿਹਾਸ ਦਾ ਰਸਤਾ ਕੁਝ ਨਿਵੇਕਲਾ ਹੈ, ਕੁਝ ਵੱਖਰੀ ਤਰ੍ਹਾਂ ਦਾ ਹੈ। ਇਸ ਕੌਮ ਦਾ ਸੰਬੰਧ ਅੱਗ ਦੇ ਨਾਲ ਬੜਾ ਰਿਹਾ ਹੈ। ਅੱਗ ਦੇ ਨਾਲ ਬਹੁਤ ਨੇੜੇ ਤੋਂ ਇਸ ਕੌਮ ਨੇ ਇਸ ਹਾਲਾਤਾਂ ਨੂੰ ਤੱਕਿਆ ਹੈ, ਝੱਲਿਆ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਜੀ, ਜਿਨ੍ਹਾਂ ਦੀ ਸ਼ਹੀਦੀ ਹੀ ਇੱਕ ਅੱਗ ਦੇ ਦੁਆਲੇ ਹੈ। ਜੇਕਰ ਤੱਤੀ ਤਵੀ ਤੇ ਬਿਠਾਇਆ ਹੈ ਤੇ ਉਹਦੇ ਵਿੱਚ ਵੀ ਅੱਗ ਦਾ ਰੋਲ ਹੈ। ਜੇਕਰ ਗਰਮ ਰੇਤ ਸੀਸ ਦੇ ਉੱਤੇ ਪੈ ਗਈ, ਉੱਥੇ ਵੀ ਅੱਗ ਦਾ ਰੋਲ ਹੈ। ਜੇਕਰ ਪਾਣੀ ਦੀ ਉਬਲਦੀ ਦੇਗ ਦੇ ਵਿੱਚ ਬਿਠਾ ਦਿੱਤਾ ਗਿਆ, ਉੱਥੇ ਵੀ ਅੱਗ ਨੇ ਆਪਣਾ ਰੋਲ ਅਦਾ ਕੀਤਾ ਹੈ। ਅੱਗ ਸ਼ੁਰੂਆਤ ਹੋ ਚੁੱਕੀ ਸੀ ਉੱਥੋਂ ਜਿੱਥੇ ਪਹਿਲੀ ਸ਼ਹੀਦੀ ਹੋ ਰਹੀ ਹੈ। ਪਹਿਲੀ ਸ਼ਹੀਦੀ ਹੀ ਅੱਗ ਦੇ ਵਿੱਚੋਂ ਪ੍ਰਗਟ ਹੋਈ ਹੈ। ਅੱਗ ਨੇ ਇਸ ਪੰਥ ਨੂੰ ਹੋਰ ਪੱਕਿਆਂ ਕਰ ਦਿੱਤਾ। ਸਿਆਣੇ ਸੱਜਣ ਕਹਿੰਦੇ ਨੇ, ਅੱਗ ਪੱਕਿਆਂ ਵੀ ਕਰ ਦਿੰਦੀ ਹੈ। ਲੋਹੇ ਨੂੰ ਜਦੋਂ ਕੋਈ ਨਵੀਂ ਸ਼ੇਪ ਦੇਣੀ ਹੁੰਦੀ ਹੈ ਤਾਂ ਉਹਦੇ ਨਾਲ ਲੋਹੇ ਨੂੰ ਸੁੱਟਣਾ ਪੈਂਦਾ, ਉਹਦੇ ਵਿੱਚ ਅੱਗ ਦੇ ਲੋਹੇ ਨੂੰ ਢਾਲਣਾ ਪੈਂਦਾ, ਸੁੱਟਣਾ ਪੈਂਦਾ। ਲਾਲ ਲੋਹਾ ਹੋ ਜਾਵੇ, ਆਪਣੀ ਮਰਜ਼ੀ ਦੇ ਨਾਲ ਉਸ ਨੂੰ ਮੋੜਿਆ ਜਾ ਸਕਦਾ ਹੈ, ਸ਼ੇਪ ਦਿੱਤੀ ਜਾ ਸਕਦੀ ਹੈ। ਇਸੇ ਤਰ੍ਹਾਂ ਹੀ ਜੇਕਰ ਪਹਿਲੀ ਸ਼ਹੀਦੀ ਹੋਈ, ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਨੂੰ ਤੱਕੀਏ ਤਾਂ ਉਹਨਾਂ ਦੀ ਆਰੰਭਤਾ ਹੀ ਅੱਗ ਦੇ ਵਿੱਚੋਂ ਹੁੰਦੀ ਹੈ। ਅੱਗ ਤੋਂ ਆਰੰਭਤਾ ਹੋਈ ਸ਼ਹੀਦੀਆਂ ਦੀ। ਗੁਰੂ ਅਰਜਨ ਪਾਤਸ਼ਾਹ ਜੀ ਅੱਗ ਦੇ ਨਾਲ ਖੇਡਦਿਆਂ ਸ਼ਹੀਦੀ ਪ੍ਰਾਪਤ ਕਰ ਗਏ। ਕੱਲੀ ਅੱਗ ਉਹੀ ਨਹੀਂ ਜਿਹੜੀ ਲੱਕੜਾਂ ਨੂੰ ਲੱਗਦੀ ਹੈ, ਘਰ ਦੇ ਵਿੱਚ ਮੱਚੀ ਹੋਈ ਅੱਗ ਦਾ ਵੀ ਮੁਕਾਬਲਾ ਗੁਰੂ ਅਰਜਨ ਸਾਹਿਬ ਜੀ ਨੇ ਕੀਤਾ ਹੈ। ਪ੍ਰਿਥੀ ਚੰਦ ਦੇ ਅੰਦਰ ਅੱਗ ਬਲ ਰਹੀ ਹੈ, ਚਾਰੇ ਭਗਤਾਂ ਦੇ ਅੰਦਰ ਅੱਗ ਬਲ ਰਹੀ ਹੈ। ਗੁਰੂ ਅਰਜਨ ਪਾਤਸ਼ਾਹ ਜੀ ਦੇ ਉੱਤੇ ਹਮਲਾ ਕਰਨ ਵਾਸਤੇ ਸੁਲਹੀ ਖਾਨ ਨੇ ਆਪਣੇ ਭਤੀਜੇ ਨੂੰ ਭੇਜਿਆ, ਸੁਲਭੀ ਖਾਨ ਨੂੰ, ਜਿਹੜਾ ਰਸਤੇ 'ਚ ਹੀ ਮਾਰਿਆ ਗਿਆ ਤੇ ਆਪ ਖੁਦ ਬਾਅਦ ਵਿੱਚ ਆਇਆ ਸੁਲਹੀ ਖਾਨ। ਤੇ ਜੇਕਰ ਉਹਦਾ ਵੀ ਅੰਤ ਹੋਇਆ ਤੇ ਉਹਦਾ ਅੰਤ ਵੀ ਅੱਗ ਦਾ ਕਰਕੇ ਹੀ ਹੋਇਆ, ਉਹ ਵੀ ਭੱਠੇ ਦੇ ਵਿੱਚ ਜਾ ਕੇ ਡਿੱਗ ਪਿਆ। ਅੱਗੇ ਚਲੋ, ਇਤਿਹਾਸ ਦੇ ਵਿੱਚ ਕਈ ਐਸੇ ਪੰਨੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਤਿੰਨ ਸਿੱਖਾਂ ਦੀ ਕੁਰਬਾਨੀ ਹੁੰਦੀ ਹੈ ਤੇ ਤਿੰਨ ਸ਼ਹੀਦੀਆਂ ਜਿਹੜੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਦੋ ਸ਼ਹੀਦੀਆਂ ਦੇ ਵਿੱਚ ਫੇਰ ਅੱਗ ਹਾਜ਼ਰ ਹੋ ਗਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ। ਉਹਨਾਂ ਦੇ ਨਾਲ ਗਏ ਹੋਏ ਤਿੰਨ ਸਿੱਖ, ਤਿੰਨਾਂ ਦੇ ਵਿੱਚੋਂ ਦੋ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨ ਜਾਣੇ ਨੇ। ਉਹਨਾਂ ਦੇ ਵਿੱਚੋਂ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ ਤੇ ਸਤੀ ਦਾਸ ਜੀ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਦਿੱਤਾ ਗਿਆ, ਤੇਲ ਪਾ ਕੇ ਜਿਉਂਦਿਆਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਅੱਗ ਦੇ ਨਾਲ ਫਿਰ ਸਾਂਝ ਪੈ ਗਈ। ਫਿਰ ਅੱਗੇ ਚੱਲੋ, ਸਤਿਕਾਰਯੋਗ ਭਾਈ ਦਿਆਲਾ ਜੀ, ਉਬਲਦੀ ਦੇਗ ਵਿੱਚ ਫਿਰ ਇਹਨਾਂ ਨੂੰ ਬਿਠਾ ਦਿੱਤਾ ਗਿਆ। ਥੱਲੇ ਅੱਗ ਦੇ ਭਾਂਬੜ ਫਿਰ ਬਲ ਰਹੇ ਨੇ। ਅੱਗ ਨੇ ਫਿਰ ਇਸ ਕੌਮ ਨੂੰ ਪੱਕਿਆਂ ਕਰ ਦਿੱਤਾ। ਜਿੰਨਾ ਇਸ ਲੋਹੇ ਨੂੰ ਕੁੱਟਿਆ, ਓਨਾ ਹੀ ਉਸ ਲੋਹੇ ਨੂੰ ਅੱਗ ਵਿੱਚ ਸੁੱਟਿਆ ਵੀ ਗਿਆ। ਜਿੰਨਾ ਲੋਹਾ ਕੁੱਟਿਆ ਜਾਏਗਾ, ਜਿੰਨਾ ਅੱਗ ਵਿੱਚ ਸੁੱਟਿਆ ਜਾਏਗਾ, ਲੋਹਾ ਓਨਾ ਹੀ ਮਜ਼ਬੂਤ ਬਣਦਾ ਤੁਰਿਆ ਜਾਂਦਾ ਹੈ। ਇਹ ਕੌਮ ਵੀ ਇੱਦੋਂ ਆਰੰਭ ਹੋਈ, ਲੋਹੇ ਦੇ ਵਿੱਚੋਂ ਪ੍ਰਗਟ ਹੋਇਆ ਸਾਰਾ ਕੁਝ। ਕੌਮ ਲੋਹੇ ਦੇ ਵਿੱਚੋਂ ਪ੍ਰਗਟ ਹੋਈ ਤੇ ਕੌਮ ਅੱਗ ਦੇ ਵਿੱਚੋਂ ਪ੍ਰਗਟ ਹੋਈ। ਜੇਕਰ ਅੱਗੇ ਸ਼ਹੀਦੀਆਂ ਦੀ ਗੱਲ ਚੱਲੀ ਤੇ ਬੜੇ ਅਸਥਾਨ ਇੱਦਾਂ ਦੇ ਨੇ, ਕਈ ਸ਼ਹੀਦੀਆਂ, ਮੈਂ ਬਹੁਤਾ ਸੰਖੇਪ ਵਿੱਚ ਨਾ ਜਾਵਾਂ, ਹਲਕੀ ਜਿਹੀ ਝਾਤੀ ਮੈਂ ਆਪ ਜੀ ਦੇ ਧਿਆਨ ਵਿੱਚ ਲਿਆਵਾਂ। ਜੇਕਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤੋਂ ਬਾਅਦ ਵਿੱਚ ਜਿਹੜੀ ਲਹਿਰ ਖੜੀ ਹੋਈ ਹੈ, ਲਹਿਰ ਦਾ ਆਗੂ ਸੀ ਜਿਹੜਾ ਸਤਿਕਾਰਯੋਗ ਧੰਨ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੀ ਸ਼ਹੀਦੀ ਵੀ ਇੱਕ ਅੱਗ ਦਾ ਕਰਕੇ ਹੀ ਹੁੰਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਸਾਹਮਣੇ ਬਿਠਾਇਆ ਗਿਆ, ਉਹਨਾਂ ਦੇ ਸਾਹਮਣੇ ਅੱਗ ਬਲ ਰਹੀ ਹੈ, ਗਰਮ ਜੰਬੂਰਾਂ ਅੱਗ 'ਚ ਰੱਖੀਆਂ ਨੇ, ਗਰਮ ਸਰੀਏ ਅੱਗ ਵਿੱਚ ਰੱਖੇ ਹੋਏ ਨੇ। ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਵਿੱਚ ਗਰਮ ਲਾਲ ਸੁਰਖ ਭਖਦੀਆਂ ਹੋਈਆਂ ਦੋਨੇ ਰਾਡਾਂ ਨੂੰ ਅੱਖਾਂ ਦੇ ਵਿੱਚ ਧੱਕ ਦਿੱਤਾ ਗਿਆ। ਗਰਮ ਜੰਬੂਰਾਂ ਦੇ ਨਾਲ ਡੌਲਿਆਂ ਦਾ ਮਾਸ, ਪੇਟ ਤੋਂ ਮਾਸ, ਛਾਤੀ ਤੋਂ ਮਾਸ ਖਿੱਚ ਦਿੱਤਾ ਗਿਆ ਗਰਮ ਜੰਬੂਰਾਂ ਦੇ ਨਾਲ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਵੀ ਇਦਾਂ ਹੀ ਹੋਈ ਹੈ। ਗਰਮ ਛੁਰਾ ਸੀ ਜਿਹੜਾ ਬੰਦਾ ਸਿੰਘ ਬਹਾਦਰ ਦੇ ਬੇਟੇ ਦੇ ਚਾਰ ਸਾਲ ਦਾ ਬੱਚਾ ਹੈ, ਜਿਹਦੀ ਛਾਤੀ ਦੇ ਵਿੱਚ ਗਰਮ ਛੁਰਾ ਖੋਭ ਕੇ ਉਹਦਾ ਦਿਲ ਧੜਕਦਾ ਹੋਇਆ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਧੱਕ ਦਿੱਤਾ ਗਿਆ। ਇਹ ਕੌਮ ਅੱਗ ਦੇ ਦੁਆਲੇ ਰਹੀ ਹੈ, ਅੱਗ ਤੋਂ ਹੀ ਪ੍ਰਗਟ ਹੋਈ ਹੈ, ਅੱਗ ਦੇ ਵਿੱਚ ਹੀ ਇਹ ਭਖੀ ਹੈ, ਅੱਗ ਦੇ ਵਿੱਚ ਹੀ ਮਜ਼ਬੂਤ ਹੋਈ ਹੈ। ਅੱਗ ਦੇ ਨਾਲ ਬੜਾ ਵੱਡਾ ਸੰਬੰਧ ਰਿਹਾ ਹੈ। ਥਾਂ ਪੁਰ ਥਾਂ ਤੇ ਜਿਹੜਾ ਘੱਲੂਘਾਰੇ ਵਾਪਰੇ ਆ, ਉਹਦੇ ਵਿੱਚ ਵੀ ਅੱਗਾਂ ਦਾ ਬੜਾ ਵੱਡਾ ਰੋਲ ਰਿਹਾ ਹੈ। ਕਾਹਨੂੰਵਾਨ ਦੇ ਛੰਭ ਨੂੰ ਜਿਹੜਾ ਅੱਗ ਲਗਾ ਦਿੱਤੀ ਗਈ, ਉਹਦੇ ਵਿੱਚ ਜਿਹੜੇ ਸਿੰਘ ਸੀ ਕਾਫੀ ਵੱਡੀ ਗਿਣਤੀ ਦੇ ਵਿੱਚ ਉੱਥੇ ਸਿੰਘ ਅੱਗ ਦੇ ਵਿੱਚ ਝੁਲਸ ਕੇ ਖਤਮ ਹੋ ਗਏ, ਮਾਰੇ ਗਏ।
ਸੰਨ ਉੱਨੀ ਸੌ ਚੁਰਾਸੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹਦੇ ਵਿੱਚ ਵੀ ਅੱਗ ਦੇ ਗੋਲੇ ਆਏ ਸੀ। ਇਹ ਅੱਗ ਦੇ ਨਾਲ ਸ਼ੁਰੂ ਦਾ ਇਹ ਕੌਮ ਦਾ ਬੜਾ ਨਾਤਾ ਰਿਹਾ ਹੈ। ਅੱਗ ਆਪਣੇ ਵੱਲੋਂ ਗਰਮ ਹੈ। ਆਪ ਅੱਗ ਜਿਹੜੀ ਆਪਣੇ ਵੱਲੋਂ ਪੂਰਾ ਉਹਨੇ ਜ਼ੋਰ ਲਗਾਇਆ, ਮੈਂ ਥੜਕਾ ਦੇਵਾਂ। ਅੱਗ ਆਪਣੇ ਵੱਲੋਂ ਗਰਮ ਹੈ, ਕੌਮ ਆਪਣੇ ਵੱਲੋਂ ਸਭ ਕੁਝ ਝੱਲਣ ਵਾਸਤੇ ਤਿਆਰ ਬੈਠੀ ਸੀ।